ਲੁਧਿਆਣੇ ਜ਼ਿਲ੍ਹੇ ਦੇ ਪਿੰਡ ਮਾਣੂਕੇ ਵਿਖੇ ਨੌਜਵਾਨ ਦਾ ਹੋਇਆ ਕਤਲ। ਤਿੰਨ ਬੱਚਿਆਂ ਦਾ ਬਾਪ ਸੀ ਨੌਜਵਾਨ, ਸਾਬਕਾ ਕਬੱਡੀ ਖਿਡਾਰੀ। ਪਿੰਡ ਦੇ ਵਿੱਚ ਟਾਈਮ ਬੰਨ੍ਹ ਕੇ ਦੋ ਧਿਰਾਂ ਵਿੱਚ ਹੋਈ ਲੜਾਈ ਦੱਸੀ ਜਾ ਰਹੀ ਹੈ, ਜਿਸ ਵਿੱਚ ਚੱਲੀ ਗੋਲੀ ਦੇ ਨਾਲ ਨੌਜਵਾਨ ਦੀ ਹੋਈ ਮੌਤ। ਮੌਕੇ ਤੇ ਪੰਜਾਬ ਪੁਲਿਸ ਦੇ ਆਲਾ ਅਫਸਰ ਪਹੁੰਚੇ। ਸਾਡੇ ਪੱਤਰਕਾਰ ਕੌਸ਼ਲ ਮੱਲਾ ਵੀ ਮੌਕੇ ਤੇ ਮੌਜੂਦ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ ਤਫਸੀਲ ਦੇ ਨਾਲ।
Jan Shakti News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੱਤਰਕਾਰ ਕੌਸ਼ਲ ਮੱਲਾ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾਣੂਕੇ ਵਿਖੇ, ਜਿੱਥੇ ਪਿੰਡ ਦੇ ਮਾਣੂਕਿਆਂ ਦੇ ਨੌ- ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਆਓ ਕਰਦੇ ਹਾਂ ਮੌਕੇ ਤੇ ਪਹੁੰਚੇ ਪੰਜਾਬ ਪੁਲਿਸ ਦੇ ਡੀਆਈਜੀ ਸਤਿੰਦਰ ਸਿੰਘ ਜੀ ਨਾਲ ਗੱਲਬਾਤ।
ਸੀਗੇ। ਆਪਸ 'ਚ ਜਿਹੜਾ ਜਿਹਦੀ ਡੈਥ ਹੋਈ ਆ, ਇਹਦੀ ਉਮਰ ਤਕਰੀਬਨ ਛੱਤੀ ਸਾਲ ਸੀਗੀ ਔਰ ਜਿਹੜਾ ਗੁਰਸੇਵਕ ਮੋਟੂ ਆ, ਜਿਹੜਾ ਅਕਿਊਜ਼ਡ ਹੈਗਾ ਆ, ਅ, ਉਹ ਵੀ ਉਮਰ ਦਾ ਸੀਗਾ। ਇਹ ਆਪਸ ਦੇ ਵਿੱਚ ਹੀ ਇਹਨਾਂ ਦੀ ਸਵੇਰੇ ਲੜਾਈ ਹੋਈ ਆ ਔਰ ਇਹਨਾਂ ਨੇ ਉਸ ਲੜਾਈ ਤੋਂ ਬਾਅਦ ਇੱਕ ਦੂਜੇ ਨੇ ਆਪਦੇ ਸਾਥੀ ਬੁਲਾ ਲਏ। ਪੁਲਿਸ ਇਹਨਾਂ ਨੇ ਅੱਜ ਕੋਈ ਰਿਪੋਰਟ ਨਹੀਂ ਕੀਤਾ ਤੇ ਉੱਥੇ ਲੜਾਈ ਝਗੜਾ ਇਹਨਾਂ ਦਾ ਵੱਧ ਗਿਆ ਤੇ ਅ, ਜਿਹੜਾ ਗੁਰਸੇਵਕ ਮੋਟੂ ਆ, ਇਹਨੇ ਅ, ਨਾਲ ਦੇ ਡਿਸਟ੍ਰਿਕਟ ਤੋਂ ਵੀ ਤਿੰਨ ਚਾਰ ਮੁੰਡੇ ਬੁਲਾਏ ਹੋਏ ਸੀਗੇ ਔਰ ਉਹ ਫਾਇਰਿੰਗ ਕਰਕੇ ਇਹਦੀ ਡੈਥ ਹੋਈ ਆ ਲੜਕੇ ਦੀ, ਗਗਨ ਦੀ। ਬਾਈ ਨੇਮ ਪਰਚਾ ਅਸੀਂ ਦਰਜ ਕਰਤਾ ਹੈ ਔਰ ਇਹਦੇ ਵਿੱਚ ਜਿਹੜੇ ਉਹਨਾਂ ਨੇ ਬਾਈ ਨੇਮ ਲਿਖਾਏ ਸੀ, ਉਹਨਾਂ ਚੋਂ ਅਸੀਂ ਇੱਕ ਅਕਿਊਜ਼ਡ, ਉਹਦੀ ਅਰੈਸਟ ਵੀ ਹੋ ਗਈ ਆ ਤੇ ਬਾਕੀ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ।
ਕਿੰਨੇ ਫਾਇਰ ਹੋਏ ਜੀ ਇਹ?
ਤਕਰੀਬਨ ਅ, ਹਲੇ ਮੈਂ ਕਲੀਅਰ ਤਾਂ ਨਹੀਂ ਕਰ ਸਕਦਾ, ਚਾਰ ਤੋਂ ਪੰਜ ਫਾਇਰ ਹੋਏ ਆ, ਪਰ ਜਿਹੜਾ ਇਹਨਾਂ ਦੀ ਵਜ੍ਹਾ ਰੰਜਿਸ਼ ਆ, ਉਹ ਆਪਸੀ ਦੁਸ਼ਮਣੀ ਆ ਪਿੰਡ ਦੀ, ਕਿਉਂਕਿ ਦੋਨੋਂ ਧਿਰਾਂ ਹੀ ਇੱਕੋ ਪਿੰਡ ਦੀਆਂ ਹੈਗੀਆਂ ਆ। ਤੇ ਪਲੱਸ ਗੁਰਸੇਵਕ ਮੋਟੂ, ਜਿਹਨੇ ਜਿਹੜਾ ਮੇਨ ਅਕਿਊਜ਼ਡ ਹੈਗਾ ਹੈ, ਇਹਨੇ ਆਪਦੇ ਹੋਰ ਸਾਥੀ ਦੂਜੇ ਡਿਸਟ੍ਰਿਕਟ ਤੋਂ ਤਿੰਨ ਚਾਰ ਸਾਥੀ ਹੋਰ ਬੁਲਾ ਲਏ ਸੀ।
ਇਹ ਸਰ ਵਿੱਚ ਕਹਿ ਰਹੇ ਆਖਿਆ ਜਾ ਰਿਹਾ ਵੀ ਟਾਈਮ ਬੰਨ ਕੇ ਲੜਾਈ ਹੋ ਰਹੀ ਸੀਗੀ।
ਅ, ਹਲੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਜੇ ਬੰਦੇ ਆਪਸ 'ਚ ਬੁਲਾਏ ਆ, ਇੱਕੋ ਪਿੰਡ ਦੇ ਆ ਤੇ ਬਾਕੀ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰਾਂਗੇ। ਅ, ਅੱਜ ਸਵੇਰੇ ਹੀ ਇਹਨਾਂ ਦਾ ਪਹਿਲਾਂ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਸ਼ਾਮ ਨੂੰ ਫਿਰ ਇਹਨਾਂ ਦਾ ਦੁਬਾਰਾ ਇੱਥੇ ਇਹ ਝਗੜਾ ਹੁੰਦਾ ਜੀ।
ਕਿੰਨੇ ਬੰਦੇ ਅਰੈਸਟ ਹੋ ਗਏ ਸਰ?
ਅ, ਜਿਹੜੇ ਇਹਨਾਂ ਨੇ ਬਾਈ ਨੇਮ ਐਫ I Rs ਲਿਖਾਏ, ਉਹਨਾਂ ਚੋਂ ਅਸੀਂ ਇੱਕ ਬੰਦਾ ਅਰੈਸਟ ਕਰ ਲਿਆ, ਬਾਕੀ ਵੀ ਅਸੀਂ ਅਕਿਊਜ਼ ਛੇਤੀ ਅਰੈਸਟ ਕਰ ਲਿਆ। Thank you.
Thank you. ਹਾਂਜੀ ਸਰਪੰਚ ਸਾਹਿਬ, ਜਿਹੜਾ ਅੱਜ ਪਿੰਡ ਮਾਣੂਕੇ ਵਿਖੇ ਘਟਨਾ ਵਾਪਰੀ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਹਾਂਜੀ, ਮੇਰਾ ਨਾਮ ਹਰਪ੍ਰੀਤ ਸਿੰਘ, ਸਰਪੰਚ ਪਿੰਡ ਮਾਣੂਕੇ। ਜੋ ਵੀ ਘਟਨਾ ਵਾਪਰੀ ਆ ਮਾਣੂਕੇ ਪਿੰਡ ਵਿੱਚ, ਪਹਿਲੀ ਵਾਰ ਹੋਇਆ ਵਾ ਇੱਦਾਂ ਦਾ ਅਤੇ ਬਹੁਤ ਮੰਦਭਾਗ ਮੰਦਭਾਗੀ ਘਟਨਾ ਆ। ਗਗਨਦੀਪ ਸਿੰਘ ਪੁੱਤਰ ਗੁਰਦੀਪ ਸਿੰਘ, ਸਾਬਕਾ ਮੈਂਬਰ ਗੁਰਮੀਤ ਕੌਰ ਦੇ ਬੇਟਾ ਜੀ ਸਨ।
ਕਿੰਨੀ ਕੁ ਉਮਰ ਸੀ ਸਰ ਇਹਦੀ?
ਪੈਂਤੀ ਕੁ ਸਾਲ ਦੀ ਉਮਰ ਦੇ ਸੀਗੇ।
ਜਿਹਦੇ ਮੁੰਡੇ ਦੀ ਡੈਥ ਹੋਈ ਆ?
ਹਾਂਜੀ, ਇਹਨਾਂ ਦੀ ਡੈਥ ਹੋਈ ਆ ਅਤੇ ਬਾਕੀ ਗੱਲ ਪੂਰੀ ਨਹੀਂ ਹਜੇ ਤੱਕ ਪਤਾ ਲਈ, ਮਤਲਬ ਹਜੇ ਪੁਲਿਸ ਦੇ ਅਧੀਨ ਆ ਸਾਰਾ ਕੁਝ ਇਨਵੈਸਟੀਗੇਸ਼ਨ 'ਤੇ।
ਹੂੰ।
ਅਤੇ ਜਿੰਨਾ ਕੁ ਸੁਣਨ 'ਚ ਮਿਲਿਆ ਵੀ ਆਪਸ ਵਿੱਚ ਕੋਈ ਮਾੜਾ ਮੋਟਾ ਲੜਾਈ ਝਗੜਾ ਹੋਇਆ ਸੀ ਦੋ ਚਾਰ ਦਿਨ ਪਹਿਲਾਂ ਅਤੇ ਉਹਦੀ ਰੰਜਿਸ਼ ਦੇ ਵਿੱਚ ਵੀ ਅੱਜ ਟਾਈਮ ਟੂਮ ਬੰਨਿਆ ਸੀ ਇਹਨਾਂ ਦਾ ਮੰਡੀ ਦੇ ਵਿੱਚ ਅਮ ਤੇ ਹਾਂਜੀ, ਮਾਣੂਕੇ ਦਾਣਾ ਮੰਡੀ ਦੇ ਵਿੱਚ, ਤੇ ਉੱਥੇ ਫਿਰ ਗੁੱਸੇ ਦੇ ਵਿੱਚ ਕੰਮ ਵੱਧਦਾ ਵੱਧਦਾ ਵੀ ਸ਼ਾਇਦ ਗੋਲੀ ਚੱਲ ਗਈ ਇਹਨਾਂ ਦੇ ਤੇ ਇਹਦੀ ਗੁਰਦੀਪ ਸਿੰਘ ਦੇ ਗੋਲੀ ਲੱਗ ਗਈ।
ਮਾਣੂਕੇ ਦਾਣਾ ਮੰਡੀ। ਹੂੰ।
ਚਲਾਉਣ ਵਾਲੇ ਹਜੇ ਪਤਾ ਨਹੀਂ ਲੱਗਿਆ ਵੀ ਕੌਣ ਆ।
ਗੁਰਦੀਪ ਸਿੰਘ ਦੀ ਮੌਤ ਹੋ ਚੁੱਕੀ ਆ?
ਹਾਂਜੀ, ਉਹਨਾਂ ਦੀ ਹੋਸ ਸਿਵਲ ਹਸਪੀਟਲ ਜਾ ਕੇ ਮੌਤ ਹੋ ਚੁੱਕੀ ਆ।
ਜਗਰਾਉਂ?
ਜਗਰਾਉਂ, ਹਾਂਜੀ।
ਕਿੰਨੀ ਕੁ ਗੋਲੀਆਂ ਚੱਲੀਆਂ ਇੱਥੇ?
ਦੱਸਣ ਮੁਤਾਬਕ, ਗਵਾ- ਗਵਾਹਾਂ ਦੇ ਦੱਸਣ ਮੁਤਾਬਕ ਅੱਠ ਤੋਂ ਦਸ ਗੋਲੀਆਂ ਚੱਲੀਆਂ ਵਾ।
ਹੂੰ।
ਬਾਕੀ ਤਾਂ ਹੁਣ ਪਤਾ ਲੱਗੂ ਬਾਅਦ ਵਿੱਚ ਜੀ।
ਕਿੰਨੇ ਕੁ ਮੁੰਡੇ ਸੀਗੇ?
ਇਹ ਨਹੀਂ ਧਿਆਨ ਵਿੱਚ ਜੀ ਕੁਛ ਵੀ ਹਜੇ ਫਿਰ।
ਜਿਹੜੇ ਗਗਨਦੀਪ ਦੀ ਮੌਤ ਹੋਈ ਆ, ਕੀ ਵਿਆਹ ਵਾ ਸੀ ਇਹ?
ਹਾਂਜੀ, ਵਿਆਹ ਸੀ, ਅ, ਦੋ ਬੱਚੇ ਸ਼ਾਇਦ, ਦੋ ਬੇਟੀਆਂ ਸੀ ਮੈਨੂੰ ਲੱਗਦਾ।
ਦੋ ਬੇਟੀਆਂ।
ਹਾਂਜੀ ਹਾਂਜੀ ਹਾਂਜੀ।
ਕੰਮ ਕੀ ਕਰਦਾ ਸੀ ਮੁੰਡਾ ਇਹ?
ਅ, ਕੰਮ ਮੇਲਾ ਦਿਹਾੜੀ ਜਾ ਕੇ ਜਾਂਦਾ ਸੀਗਾ ਜੀ। ਪਹਿਲਾਂ ਕਬੱਡੀ ਪਲੇਅਰ ਸੀ, ਵਧੀਆ ਕਬੱਡੀ ਖੇਡਦਾ ਸੀ, ਫਿਰ ਚਲੋ ਪਰਿਵਾਰਕ ਮਜਬੂਰੀਆਂ ਕਾਰਨ ਉਸ ਤੋਂ ਬਾਅਦ ਆਪਦਾ ਵਧੀਆ ਕੰਮ ਕਰਦਾ ਸੀ, ਦਿਹਾੜੀ ਹੁੜੀ ਜਾਂਦਾ ਸੀਗਾ। ਬਾਊਂਸਰ ਦਾ ਕੰਮ ਵੀ ਕਰਦਾ ਸੀ ਕਿ ਬਾਊਂਸਰ ਵੀ ਰਿਹਾ ਕਾਫੀ ਟਾਈਮ, ਹੁਣ ਦਿਹਾੜੀ ਕਰ ਰਿਹਾ ਸੀ, ਆਪਦੀ ਮਿਹਨਤ ਕਰਦਾ ਸੀਗਾ।
ਠੀਕ ਹੈ ਸਰ, ਧੰਨਵਾਦ ਜੀ।
ਓਕੇ, thank you ਜੀ, ਮਿਹਰਬਾਨੀ।